ਬਸ ਤੇਰੇ ਲਈ ਸੀ ਭਾਗ ਚਾਰ। ਲੈ ਲੈ ਗੁਰਪ੍ਰੀਤ, ਆਹ ਕੀ ਗੱਲ ਕਰਨ ਲੱਗ ਗਿਆ ਤੂੰ? ਪੇਮੈਂਟ ਦੀ ਫਿਕਰ ਨਾ ਕਰ। ਪੈਸਿਆਂ ਦੀ ਗੱਥੀ ਕੱਢ ਉਹਨੇ ਗੁਰਪ੍ਰੀਤ ਦੇ ਮੂਹਰੇ ਰੱਖ ਦਿੱਤੀ। ਪ੍ਰੀਤੀ ਦੀ ਹਾਲਤ ਤਾਂ ਹੁਣ ਇਸ ਤਰ੍ਹਾਂ ਸੀ ਕਿ ਉਸਨੂੰ ਗੁੜ ਦੀ ਡਲੀ ਨੂੰ ਕਿਸਨੇ ਪੁੱਛਣਾ ਸੀ ਕਿ ਤੇਰਾ ਸੌਦਾ ਹੋ ਰਿਹਾ ਏ, ਤੂੰ ਦੱਸ ਕੁਝ ਆਪਣੀ ਮਰਜ਼ੀ। ਉਸਨੂੰ ਤਾਂ ਕੀੜੀਆਂ ਦਾ ਪਤਾ ਸੀ, ਖਾਣਗੀਆਂ ਉਹਨੂੰ ਭੋਰ-ਭੋਰ ਕੇ। ਗੁਰਪ੍ਰੀਤ ਇੱਥੋਂ ਤੀਕ ਵੀ ਗਿਰ ਗਿਆ ਕਿ ਉਸਨੇ ਪ੍ਰੀਤੀ ਨੂੰ ਪੈਸਿਆਂ ਦੀ ਖਾਤਰ ਕਿਸੇ ਹਵਾਲੇ ਕਰ ਰਿਹਾ ਸੀ ਉਹ, ਉਹ ਵੀ ਦੋ ਦਿਨ ਲਈ। ਹਰ ਰੋਜ਼ ਹੀ ਉਹ ਪ੍ਰੀਤੀ ਨੂੰ ਇਸ ਤਰ੍ਹਾਂ ਛੱਡ ਜਾਂਦਾ ਸੀ। ਤਰ੍ਹਾਂ-ਤਰ੍ਹਾਂ ਦੇ ਸ਼ਿਕਾਰੀਆਂ ਨਾਲ ਖਹਿੰਦਿਆਂ ਉਸਦੀ ਜ਼ਿੰਦਗੀ ਬੀਤ ਰਹੀ ਸੀ। ਨਾਲ ਹੀ ਚਾਰ ਪੰਜ ਸਾਥਣਾਂ ਉਸਨੂੰ ਅਕਸਰ ਹੌਸਲਾ ਦਿੰਦੀਆਂ ਨੇ, ਉਹ ਵਿਚਾਰੀਆਂ ਕੱਚ ਕੁਆਰੀਆਂ ਵੀ ਫਸ ਕਿੱਥੇ ਫਸ ਗਈਆਂ। ਪ੍ਰੀਤੀ ਦੇ ਮਨ ਵਿੱਚ ਆਉਂਦਾ ਸੀ ਕਿ ਇਹਨਾਂ ਨੂੰ ਨਾਲ ਲੈ ਕੇ ਭੱਜ ਜਾਵੇ। ਕਈ kahaniyan ਦੇ ਭੇਤ ਬਾਅਦ ਵਿੱਚ ਖੁੱਲ੍ਹੇ ਸੀ। ਮਾਸੀ ਦੇ ਮੁੰਡੇ ਦਾ ਵਿਆਹ ਸੀ। ਉਸ ਵਿਆਹ 'ਤੇ ਹੀ ਪ੍ਰੀਤੀ ਨੂੰ ਦੇਖ ਕੇ ਗੁਰਪ੍ਰੀਤ ਨੇ ਉਸ ਦਾ ਸੌਦਾ ਕਰ ਲਿਆ ਸੀ ਕਿ ਇਹ ਤਾਂ ਮੇਰੀ ਹੈ, ਉਸ ਬਾਰੇ ਆਪਣੀ ਭੂਆ ਕੋਲੋਂ ਜਾਣ ਕੇ। ਤਿੰਨਾਂ ਦਿਨਾਂ ਤੱਕ ਉਹਨੇ ਪ੍ਰੀਤੀ ਨੂੰ ਆਪਣੇ ਨਾਲ ਰੱਖਿਆ ਤੇ ਉਸਨੂੰ ਜਿੰਨਾ ਵੀ ਨੋਚ ਸਕਦੇ ਸੀ ਉਹਨਾਂ ਨੇ ਨੋਚਿਆ। ਤਿੰਨ ਦਿਨਾਂ ਬਾਅਦ ਛੱਡ ਕੇ ਗਏ ਸੀ। ਬੁਰਾ ਹਾਲ ਸੀ ਪ੍ਰੀਤੀ ਦਾ। ਗੁਰਪ੍ਰੀਤ ਨੂੰ ਤਾਂ ਉਸ ਦੀ ਹਾਲਤ ਦੀ ਕੋਈ ਚਿੰਤਾ ਹੀ ਨਹੀਂ ਸੀ। ਉਸਨੂੰ ਤਾਂ ਕੋਈ ਹੋਰ ਹੀ ਘੋੜ ਘੋੜ ਦੌੜ ਦੌੜਾਈ ਜਾਂਦੀ ਸੀ। ਪ੍ਰੀਤੀ ਨਾਲ ਕੀ ਬੀਤੀ, ਇਸ ਦੀ ਕਿਸ ਨੂੰ ਚਿੰਤਾ ਹੁੰਦੀ? ਬੇਗਾਨਿਆਂ ਨੇ ਤਾਂ ਪੈਸੇ ਭਰੇ ਸੀ, ਪ੍ਰੀਤੀ ਤੋਂ ਚੰਗਾ ਮੁੱਲ ਮੋੜਿਆ ਉਹਨਾਂ। ਹੁਣ ਤਾਂ ਸਾਰੇ ਹੀ ਪਰਾਏ ਜਾਪਦੇ ਪ੍ਰੀਤੀ ਨੂੰ, ਆਪਣਾ ਤਾਂ ਕੋਈ ਦਿਸਦਾ ਹੀ ਨਹੀਂ ਸੀ। ਪ੍ਰੀਤੀ ਦੀ ਹਾਲਤ ਬਹੁਤ ਖਰਾਬ ਸੀ ਤਾਂ ਜਸਕਰਨ ਨੇ ਆ ਕੇ ਕਿਹਾ, ਆਹ ਸੁਸਤੀਆਂ ਛੱਡੋ ਮੈਡਮ ਜੀ, ਰਾਤ ਦਾ ਪ੍ਰੋਗਰਾਮ ਹੈ। ਫਿਰ ਪ੍ਰੀਤੀ ਨੇ ਕਿਹਾ, ਮੈਂ ਨਹੀਂ ਕਰ ਸਕਦੀ ਅੱਜ ਦਾ ਪ੍ਰੋਗਰਾਮ। ਪ੍ਰੀਤੀ ਦੀ ਗੱਲ ਸੁਣ ਕੇ ਉਹ ਗੁਰਪ੍ਰੀਤ ਨੂੰ ਕਹਿਣ ਲੱਗਾ, ਕੁਝ ਕਰ, ਇਹਨੂੰ ਕਿਸੇ ਵੀ ਤਰ੍ਹਾਂ ਤਿਆਰ ਕਰ, ਮੈਨੂੰ ਪਤਾ ਇਹਦੇ ਬਿਨਾਂ ਪ੍ਰੋਗਰਾਮ ਹੀ ਨਹੀਂ ਹੋ ਸਕਣਾ। ਪਾਰਟੀ ਨੇ ਖਾਸ ਡਿਮਾਂਡ 'ਤੇ ਪ੍ਰੋਗਰਾਮ ਬੁੱਕ ਕਰਵਾਇਆ, ਰਾਤ ਦਾ ਪ੍ਰੋਗਰਾਮ ਹੈ। ਮੁੰਡਿਆਂ ਖੁੰਡਿਆਂ ਨੇ ਛੇੜਛਾੜ ਵੀ ਕਰਨੀ ਹੁੰਦੀ ਐ। ਇਹਦੇ ਕਰਕੇ ਤਾਂ ਚੰਗੀ ਪਾਰਟੀ ਕੋਈ ਹੱਥ ਆਈ ਐ। ਯਾਰ, ਮੈਂ ਕੀ ਜਵਾਬ ਦਿਊਂ?
ਉਸ ਦੀ ਗੱਲ ਸੁਣਨ ਦੀ ਦੇਰ ਸੀ ਕਿ ਗੁਰਪ੍ਰੀਤ ਨੇ ਤਾਂ ਮਿੰਟ ਵੀ ਨਹੀਂ ਲਾਇਆ ਹੈਵਾਨ ਬਣਨ ਲੱਗਿਆਂ। ਲੋੜ ਪੈਣ 'ਤੇ ਗੁਰਪ੍ਰੀਤ ਪ੍ਰੀਤੀ ਨੂੰ ਨਸ਼ਾ ਦੇਣ ਤੋਂ ਇਲਾਵਾ ਹੋਰ ਕੋਈ ਸਾਧਨ ਹੀ ਨਹੀਂ ਸੀ। ਗੁਰਪ੍ਰੀਤ ਇੱਕ ਰਾਤ ਨਸ਼ਿਆਂ ਦਾ ਮਾਰਿਆ ਰੱਜ ਕੇ ਪਿਆ ਸੀ। ਅੱਧੀ ਰਾਤ ਨੂੰ ਪਾਣੀ ਮੰਗਿਆ। ਪ੍ਰੀਤੀ ਨੇ ਉਸ ਤੋਂ ਡਰਦੀ ਨੇ ਉਸ ਨੂੰ ਪਾਣੀ ਉਸ ਨੂੰ ਤਾਂ ਪਾਣੀ ਧਿਆਨ ਨਾਲ ਫੜਾਇਆ। ਗਲਾਸ ਉਹਦੇ ਹੱਥੋਂ ਛੁੱਟਿਆ, ਪਰ ਪਾਣੀ ਦਾ ਗਲਾਸ ਥੱਲੇ ਡਿੱਗ ਗਿਆ। ਬਸ ਬਹਾਨਾ ਚਾਹੀਦਾ ਸੀ ਗੁਰਪ੍ਰੀਤ ਨੂੰ ਪ੍ਰੀਤੀ ਉੱਤੇ ਟੁੱਟ ਪੈਣ ਦਾ। ਮੂਹਰਲੇ ਵਾਲਾਂ ਤੋਂ ਫੜ ਲਿਆ ਉਸਨੇ ਪ੍ਰੀਤੀ ਨੂੰ। ਅਕਸਰ ਮੂਹਰਲੇ ਵਾਲਾਂ ਤੋਂ ਹੀ ਫੜਦੇ ਸੀ। ਗਲਾਸ ਤਾਂ ਫੜਿਆ ਹੀ ਨਹੀਂ ਗਿਆ ਸੀ, ਪਰ ਪਤਾ ਨਹੀਂ ਕਿੰਜ ਖਿੱਚ ਕੇ ਲੈ ਗਿਆ ਬਨੇਰੇ 'ਤੇ ਪ੍ਰੀਤੀ ਨੂੰ। ਸੁੱਟ ਦਿੱਤਾ ਪ੍ਰੀਤੀ ਨੂੰ ਬਨੇਰੇ ਤੋਂ। ਉਸ ਕਿਹੜਾ ਕੋਈ ਫਰਕ ਪੈਣ ਵਾਲਾ ਸੀ। ਪਰ ਅਗਲੇ ਹੀ ਪਲ ਇੱਕ ਝਟਕਾ ਵੱਜਿਆ। ਪ੍ਰੀਤੀ ਦੀ ਥਾਂ ਉਹ ਹੇਠਾਂ ਜਾ ਡਿੱਗਿਆ ਸੀ। ਮੁੱਕ ਗਿਆ ਸੀ ਨਿੱਤ ਦਾ ਪਿੱਟ ਸਿਆਪਾ। ਭੋਗ ਪਏ ਨੂੰ ਵੀ ਮਹੀਨਾ ਲੰਘ ਗਿਆ ਸੀ, ਪਰ ਆਂਢਣਾਂ ਗੁਆਂਢਣਾਂ ਆ ਹੌਸਲਾ ਦੇਣੋਂ ਨਾ ਹਟਦੀਆਂ। ਪਰ ਲੋੜ ਨਹੀਂ ਸੀ ਹੌਸਲਿਆਂ ਦੀ ਪ੍ਰੀਤੀ ਨੂੰ। ਉਸ ਲਈ ਬਸ ਇਹੀ ਸੀ ਕਿ ਕੋਈ ਨਾ ਆਓ ਮੇਰੇ ਨੇੜੇ। ਉਹ ਤਪਦੀ ਭੱਠੀ ਵਿੱਚੋਂ ਰੜ੍ਹ ਕੇ ਨਿਕਲੀ ਸੀ। ਐਨੀ ਕਮਜ਼ੋਰ ਨਹੀਂ ਰਹੀ। ਆਪਣੀਆਂ ਦੋ ਰੋਟੀਆਂ ਦਾ ਵਸੀਲਾ ਕਰਨਾ ਆਉਂਦਾ ਉਸਨੂੰ। ਉਦੋਂ ਕਿੱਥੇ ਸੀ ਜਦੋਂ ਉਸ ਉਮਰ ਜ਼ੁਲਮ ਹੋ ਜਦੋਂ ਉਸ ਉੱਪਰ ਜ਼ੁਲਮ ਹੋ ਰਹੇ ਸੀ। ਕੋਈ ਨਹੀਂ ਬੌੜਦਾ ਸੀ ਜਦੋਂ ਉਹ ਦੁਹਾਈਆਂ ਤਰਲਾ ਪਾਉਂਦੀ ਸੀ। ਉਸ ਦੀ ਅੱਖ ਵਿੱਚੋਂ ਤਾਂ ਇੱਕ ਹੰਝੂ ਵੀ ਨਹੀਂ ਸੀ ਡਿੱਗਿਆ ਗੁਰਪ੍ਰੀਤ ਦੀ ਮੌਤ 'ਤੇ। ਚੰਗਾ ਹੋਇਆ ਜੂਠ ਤੋਂ ਖਹਿੜਾ ਛੁੱਟਿਆ ਸੀ। ਹੁਣ ਤਾਂ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰਨੀ ਸੀ। ਆਪਣੇ ਉੱਤੇ ਪੈਂਦੇ ਪੈਦਾ ਹੋਏ ਸੀ ਇਸ ਦੁੱਖ ਨੂੰ ਪ੍ਰੀਤੀ ਨੇ ਆਪਣੇ ਅੰਦਰ ਹੀ ਰੱਖ ਲਿਆ ਸੀ। ਉਸਨੇ ਸਾਰੀ ਸੱਚਾਈ ਆਪਣੇ ਮਾਂ-ਪਿਓ ਨੂੰ ਦੱਸ ਦਿੱਤੀ ਸੀ। ਉਹਨਾਂ ਕੋਲੋਂ ਆਪਣੇ ਹੰਝੂ ਨਾ ਰੋਕੇ ਗਏ ਤੇ ਉਹਨਾਂ ਨੇ ਪ੍ਰੀਤੀ ਨੂੰ ਆਪਣੀ ਮਰਜ਼ੀ ਨਾਲ ਜ਼ਿੰਦਗੀ ਜਿਉਣ ਲਈ ਆਖ ਦਿੱਤਾ। ਮਾਪਿਆਂ ਦੇ ਹੱਲਾਸ਼ੇਰੀ ਨਾਲ ਤੇ ਪੁੱਤ ਦੀ ਖਾਤਰ ਉਸਨੇ ਮਨ ਨੂੰ ਸਮਝਾ ਲਿਆ। ਪਹਿਲਾਂ ਬਾਰ੍ਹਵੀਂ ਦੇ ਪ੍ਰਾਈਵੇਟ ਪੇਪਰ ਦਿੱਤੇ ਤੇ ਫਿਰ ਪ੍ਰੀਤੀ ਨੇ ਕਾਲਜ ਵਿੱਚ ਬੀ ਏ ਵਿੱਚ ਦਾਖਲਾ ਲਿਆ ਤੇ ਨਾਲ ਦੇ ਨਾਲ ਸ਼ਾਮ ਸਮੇਂ ਇੱਕ ਕੰਪਿਊਟਰ ਦੇ ਆਫਿਸ ਵਿੱਚ ਨੌਕਰੀ ਕਰ ਲਈ।
ਤਾਂ ਜੋ ਉਸਦੇ ਮੁੰਡੇ ਦੀ ਪੜ੍ਹਾਈ ਦਾ ਖਰਚਾ ਨਿਕਲ ਪਵੇ ਕੱਲ੍ਹ ਨੂੰ, ਕਿਉਂਕਿ ਦੂਸਰਾ ਵਿਆਹ ਕਰਨ ਕਰਕੇ ਉਸਦੇ ਪਹਿਲਾਂ ਸਹੁਰੇ ਉਸ ਤੋਂ ਨਾਰਾਜ਼ ਹੋ ਗਏ ਸੀ। ਪ੍ਰੀਤੀ ਮਨ ਲਗਾ ਕੇ ਪੜ੍ਹਾਈ ਕਰਦੀ ਸੀ। ਉਸਦੀ ਕਾਲਜ ਵਿੱਚ ਇੱਕ ਸਹੇਲੀ ਬਣ ਗਈ। ਉਸਦਾ ਨਾਮ ਕਮਲ ਸੀ। ਦੋਨਾਂ ਵਿੱਚ ਦਿਨੋਂ ਦਿਨ ਪਿਆਰ ਵਧਣ ਲੱਗ ਪਿਆ। ਦੋਨੇ ਨਾਲ ਨਾਲ ਹੀ ਰਹਿੰਦੀਆਂ ਸੀ ਸਾਰਾ ਦਿਨ। ਪ੍ਰੀਤੀ ਦਾ ਬੀਏ ਵਾਲਾ ਡਿਪਾਰਟਮੈਂਟ ਸੀ। ਉਸਨੂੰ ਕਾਲਜ ਦੇ ਕਿਸੇ ਹੋਰ ਡਿਪਾਰਟਮੈਂਟ ਬਾਰੇ ਕੁਝ ਨਹੀਂ ਸੀ ਪਤਾ। ਕਾਲਜ ਦੀ ਸਾਲਾਨਾ ਮੈਗਜ਼ੀਨ ਵਿੱਚ ਬੱਚਿਆਂ ਨੂੰ ਆਪਣੀਆਂ ਰਚਨਾਵਾਂ ਪ੍ਰਕਾਸ਼ਿਤ ਕਰਨ ਦਾ ਇੱਕ ਮੌਕਾ ਦਿੱਤਾ ਗਿਆ ਤੇ ਨਾਲ ਹੀ ਉਸ ਦੀ ਸਹੇਲੀ ਕਮਲ ਨੇ ਉਸਦਾ ਫੇਸਬੁੱਕ 'ਤੇ ਇੱਕ ਅਕਾਊਂਟ ਬਣਾ ਕੇ ਉਸਨੂੰ ਦੇ ਦਿੱਤਾ। ਪ੍ਰੀਤੀ ਨੇ ਉਸ ਅਕਾਊਂਟ 'ਤੇ ਆਪਣੇ ਕਾਲਜ ਦੇ ਪੇਜ ਨੂੰ ਫੋਲੋ ਕਰ ਲਿਆ। ਪ੍ਰੀਤੀ ਨੇ ਆਪਣੇ ਨਾਲ ਜੋ ਬੀਤੀ, ਉਸ ਨੂੰ ਇੱਕ ਕਹਾਣੀ ਦਾ ਨਾਮ ਦੇ ਕੇ ਸ਼ਬਦਾਂ ਰਾਹੀਂ ਸਾਲਾਨਾ ਮੈਗਜ਼ੀਨ ਵਿੱਚ ਛਪਵਾ ਦਿੱਤਾ। ਇਸ ਕਹਾਣੀ ਵਿੱਚ ਉਸਨੇ ਲੇਖਿਕਾ ਦੇ ਤੌਰ 'ਤੇ ਆਪਣਾ ਨਾਮ ਕਹਾਣੀ ਥੱਲੇ ਨਹੀਂ ਲਿਖਿਆ ਸੀ, ਪਰ ਜਦੋਂ ਹੀ ਇਹ ਕਹਾਣੀ ਛਪ ਕੇ ਸਭ ਦੇ ਸਾਹਮਣੇ ਆਈ ਤਾਂ ਹਰ ਕਿਸੇ ਨੇ ਗੁਰਪ੍ਰੀਤ ਨੂੰ ਮੰਦੇ ਬੋਲਾਂ ਨਾਲ ਕੋਸਿਆ ਤੇ ਪ੍ਰੀਤੀ ਦੇ ਚੰਗੇ ਫਿਊਚਰ ਲਈ ਫਿਕਰ ਜਤਾਇਆ। ਅਸਲ ਵਿੱਚ ਇਹ ਕਹਾਣੀ ਕਾਲਜ ਦੇ ਫੇਸਬੁੱਕ 'ਤੇ ਬਣੇ ਪੇਜ 'ਤੇ ਵੀ ਅਪਲੋਡ ਕੀਤੀ ਗਈ ਸੀ, ਕਿਉਂਕਿ ਇਹ ਪ੍ਰੀਤੀ ਦੀ ਹੱਡ ਬੀਤੀ ਸੀ। ਉਸਨੇ ਇੱਕ ਇੱਕ ਪਲ ਨੂੰ ਨੇੜੇ ਤੋਂ ਹੋ ਕੇ ਦੇਖਿਆ ਸੀ, ਜਿਸ ਕਰਕੇ ਉਸਨੇ ਇੱਕ ਇੱਕ ਸ਼ਬਦ ਇਸ ਤਰ੍ਹਾਂ ਲਿਖਿਆ ਕਿ ਪੜ੍ਹਨ ਵਾਲੇ ਦਾ ਦਿਲ ਵੀ ਵਲੂੰਧਰਿਆ ਗਿਆ। ਆਪਣੇ ਬਣੇ ਫੇਸਬੁੱਕ ਅਕਾਊਂਟ 'ਤੇ ਪ੍ਰੀਤੀ ਨੇ ਵਿਹਲੇ ਸਮੇਂ ਵਿੱਚ ਕੁਝ ਨਾ ਕੁਝ ਲਿਖ ਕੇ ਪਾਉਣਾ ਸ਼ੁਰੂ ਕਰ ਦਿੱਤਾ। ਉਸ ਸਮੇਂ ਇਹ ਫੇਸਬੁੱਕ ਹਾਲੇ ਨਵੀਂ-ਨਵੀਂ ਹੀ ਸੀ ਤੇ ਮੌਜੂਦਾ ਪੀੜ੍ਹੀ ਵਿੱਚ ਫੇਸਬੁੱਕ ਦਾ ਬਹੁਤਾ ਇਸਤੇਮਾਲ ਕਰ ਰਹੀ ਸੀ। ਪ੍ਰੀਤੀ ਨੇ ਆਪਣੇ ਦੁੱਖ ਨੂੰ ਸੋਚ ਜੱਸੀ ਨੂੰ ਯਾਦ ਕਰ ਕੁਝ ਤੁਕਾਂ ਲਿਖਣੀਆਂ ਤੇ ਫੇਸਬੁੱਕ 'ਤੇ ਪੋਸਟ ਕਰ ਦੇਣੀਆਂ ਤੇ ਨਾਲ ਹੀ ਕਾਲਜ ਵਾਲੇ ਪੇਜ ਨੂੰ ਟੈਗ ਕਰ ਦਿੰਦੀ ਸੀ। ਉਸ ਨੇ ਇੱਕ ਦਿਨ ਜੱਸੀ ਦੀ ਯਾਦ ਵਿੱਚ ਕੁਝ ਲਿਖ ਕੇ ਪਾਇਆ। ਉਹ ਇਸ ਤਰ੍ਹਾਂ ਸੀ: ਕਲੀਆਂ ਵਰਗੀ ਕੁੜੀ ਗੁਲਾਬ ਵਰਗਾ ਮੁੰਡੇ ਨੂੰ ਵਿਛੋੜੇ ਦੇ ਬੀਜ ਪਾ ਉਸ ਦੀਆਂ ਮਹਿਕਾਂ ਖਤਮ ਕਰ ਗਈ। ਉਹ ਚਾਹੁੰਦੀ ਤਾਂ ਮੀਂਹ ਦੀਆਂ ਕਣੀਆਂ ਨਾਲ ਹੀ ਉਸ ਨੂੰ ਮਹਿਕਾ ਕੇ ਕਲੀ ਦੇ ਰੂਪ ਵਿੱਚ ਉਸ ਦੀ ਰਾਣੀ ਬਣ ਕੇ ਸਦਾ ਉਸ ਨਾਲ ਰਹਿ ਸਕਦੀ ਸੀ। ਇਸ ਪੋਸਟ 'ਤੇ ਇੱਕ ਅਣਜਾਣ ਆਦਮੀ ਨੇ ਕਮੈਂਟ ਕੀਤਾ। ਪ੍ਰੀਤੀ ਨੇ ਉਸਦੇ ਲਿਖੇ ਕਮੈਂਟ ਨੂੰ ਸਿਰਫ ਲਾਈਕ ਕਰ ਦਿੱਤਾ ਤੇ ਕੋਈ ਜਵਾਬ ਨਹੀਂ ਦਿੱਤਾ।
ਮੈਂ ਗਮਾਂ ਵਾਲੀ ਰਾਤ ਨੂੰ ਦਿਨ ਰਾਤ ਕੱਸਦੀ ਰਹਿੰਦੀ ਹਾਂ। ਜ਼ਿੰਦਗੀ ਵਿੱਚ ਕਿੰਨੇ ਵੀ ਦੁੱਖ ਹੋਣ ਚੰਦਰੇ, ਮੈਂ ਫਿਰ ਵੀ ਹੱਸਦੀ ਰਹਿੰਦੀ ਹਾਂ। ਪ੍ਰੀਤੀ ਦੀ ਇਸ ਪੋਸਟ ਨੂੰ ਵੀ ਉਸ ਅਣਜਾਣ ਨੇ ਲਾਈਕ ਕਰ ਦਿੱਤਾ ਤੇ ਜਵਾਬ ਵਿੱਚ ਲਿਖਿਆ, ਹਰ ਕੋਈ ਨਾ ਭਾਉਂਦਾ ਸਾਨੂੰ, ਸੱਜਣ ਆਪਣੇ ਹੈ ਸਾਨੂੰ ਫੱਬਦੇ ਨੇ। ਮੁਰਝਾਏ ਹੋਇਆਂ ਦੀ ਕੋਈ ਸਾਰ ਨਾ ਜਾਣੇ, ਫੁੱਲ ਤਾਂ ਖਿੜੇ ਹੀ ਸੋਹਣੇ ਲੱਗਦੇ ਨੇ। ਇੱਕ ਵਾਰ ਫਿਰ ਪ੍ਰੀਤੀ ਨੇ ਉਸਦੇ ਲਿਖੇ ਕਮੈਂਟ ਨੂੰ ਸਿਰਫ ਲਾਈਕ ਕਰ ਦਿੱਤਾ ਤੇ ਕੋਈ ਜਵਾਬ ਨਹੀਂ ਦਿੱਤਾ ਤੇ ਆਪਣੀ ਹੀ ਇੱਕ ਹੋਰ ਰਚਨਾ ਲਿਖੀ। ਲੱਖ ਬੁਰੇ ਹੋਣ ਇਸ ਜੱਗ ਤੇ, ਮੇਰੇ ਜਿੰਨਾ ਨਾ ਬੁਰਾ ਇਨਸਾਨ ਕੋਈ। ਦੁੱਖ ਨੇ ਜਿੰਦਾ ਲਾਸ਼ ਬਣਾਇਆ, ਬਚੀ ਜਿਸਮ ਵਿੱਚ ਨਾ ਜਾਨ ਕੋਈ। ਅੱਕੀ ਮੈਂ ਇਸ ਦੁਨੀਆਂਦਾਰੀ ਤੋਂ, ਰੱਬਾ ਤੂੰ ਹੀ ਭੇਜ ਮੌਤ ਮਹਿਮਾਨ ਕੋਈ। ਉਸ ਅਣਜਾਣ ਨੇ ਫਿਰ ਕਮੈਂਟ ਵਿੱਚ ਕੁਝ ਲਿਖਿਆ। ਸੌ ਵਾਰ ਚੜ੍ਹਿਆ ਇਸ਼ਕ ਦੀ ਸੂਲੀ ਮੈਂ, ਲੱਗੇ ਹੁਣ ਨੇ ਕਦੇ ਵੀ ਚੜ੍ਹੂੰਗਾ। ਬਹੁਤਾ ਖੜ੍ਹ ਗਿਆ ਸੀ ਕਿਸੇ ਦੀ ਉਡੀਕ ਵਿੱਚ, ਪਰ ਹੁਣ ਚਾਹ ਕੇ ਵੀ ਕਦੇ ਨਾ ਖੜ੍ਹੂੰਗਾ। ਪਹਿਲੀ ਵਾਰ ਤੇਰੇ ਤੇ ਮਰਿਆ, ਦੂਜੀ ਵਾਰ ਧੋਖਾ ਮਿਲਣ ਤੇ ਮਰਿਆ, ਤੀਜੀ ਵਾਰ ਫਿਰ ਮਰਿਆ ਮੈਂ ਤੇਰੇ ਤੇ, ਪਤਾ ਨਹੀਂ ਹਾਲੇ ਹੋਰ ਕਿੰਨਾ ਕੁ ਮੈਂ ਮਰੂੰਗਾ। ਕੌਣ ਸੀ ਇਹ ਜੋ ਇਸ ਤਰ੍ਹਾਂ ਸ਼ਾਇਰੀ ਕਰ ਰਿਹਾ ਸੀ? ਪ੍ਰੀਤੀ ਨੇ ਸਾਰੀ ਗੱਲ ਕਮਲ ਨੂੰ ਦੱਸੀ। ਕਮਲ ਨੇ ਹੱਸ ਕੇ ਟਾਲ ਦਿੱਤਾ ਤੇ ਕਿਹਾ, ਹੋਣਾ ਕੋਈ ਮਜਨੂੰ। ਪ੍ਰੀਤੀ ਨੇ ਫਿਰ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ। ਉਹ ਕਿਸੇ ਚੱਕਰ ਵਿੱਚ ਨਹੀਂ ਪੈਣਾ ਚਾਹੁੰਦੀ ਸੀ। ਉਸ ਲਈ ਉਸਨੇ ਇਹ ਸਭ ਇਗਨੋਰ ਹੀ ਕਰ ਦਿੱਤਾ। ਕਿਸੇ ਨਾਲ ਵੀ ਕੋਈ ਗੱਲ ਕਰਨ ਤੋਂ ਪਹਿਲਾਂ ਉਸ ਦੀਆਂ ਅੱਖਾਂ ਅੱਗੇ ਉਹ ਸਭ ਉਹ ਸਭ ਆ ਜਾਂਦਾ ਸੀ ਜਦੋਂ ਉਸ ਨੂੰ ਉਹ ਨਹੀਂ ਪਤਾ ਲੱਗਿਆ ਸੀ ਕਿ ਇਹ ਕੀ ਹੋ ਗਿਆ ਸੀ ਉਸ ਨਾਲ। ਹਰ ਰੋਜ਼ ਉਸ ਦੀ ਬੋਲੀ ਲੱਗਦੀ ਸੀ। ਜਿੰਨਾ ਵੱਡਾ ਵਪਾਰੀ ਉਨੀ ਵੱਡੀ ਬੋਲੀ, ਤੇ ਪੈਸਿਆਂ ਦੇ ਜ਼ੋਰ ਵਾਲਾ ਵੱਧ ਬੋਲੀ ਲਗਾ ਕੇ ਆਪਣੀ ਖੁਆਇਸ਼ ਪੂਰੀ ਕਰ ਜਾਂਦਾ ਸੀ। ਉਸ ਦੀ ਤਾਂ ਕਿਸੇ ਨੂੰ ਕੋਈ ਫਿਕਰ ਹੀ ਨਹੀਂ ਸੀ। ਗੁਰਪ੍ਰੀਤ ਤਾਂ ਨਸ਼ੇ ਤੇ ਪੈਸੇ ਕਰਕੇ ਪਾਗਲ ਹੋਇਆ ਪਿਆ ਸੀ। ਉਸ ਨੂੰ ਕੁਝ ਕਿੱਥੇ ਸੁੱਝਦਾ ਸੀ। ਉਸ ਦੀ ਹਾਲਤ ਦਾ ਕੋਈ ਖਿਆਲ ਹੀ ਨਹੀਂ ਸੀ ਉਸ ਨੂੰ। ਇੱਕ ਦਿਨ ਮੇਰੀ ਕੀਮਤ ਕਿਸੇ ਨੇ ਬਹੁਤ ਵੱਧ ਪਾ ਦਿੱਤੀ ਤਾਂ ਗੁਰਪ੍ਰੀਤ ਦੀ ਖੁਸ਼ੀ ਸੰਭਾਲੀ ਨਹੀਂ ਗਈ। ਮੇਰਾ ਕੋਈ ਖਿਆਲ ਨਹੀਂ ਕੀਤਾ ਸੀ ਉਸਨੇ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।